ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਸ਼ਬਦ ਗੁਰੂ ਅਵਤਾਰ ਬਾਣੀ ਬੋਹਿਥ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ, ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਆਪਾਂ। ਆਓ, ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਮਰਨ ਦਾ ਦੁੱਖ ਹੈ ਨਾ ਪਿਆਰੋ, ਉਹ ਤੋਂ ਵੀ ਆਪਣਾ ਛੁਟਕਾਰਾ ਹੋ ਜਾਵੇ। ਜਦੋਂ ਆਪਾਂ ਵਿਚਾਰਾਂ ਕਰਦਿਆਂ ਕਰਦਿਆਂ ਕਿਸੇ ਵਿਚਾਰ ਦੀ ਤਹਿ ਤੇ ਪਹੁੰਚਦੇ ਹਾਂ, ਤੇ ਫਲ ਕੀ ਨਿਕਲਦਾ ਹੈ, ਸਿੱਟਾ ਕੀ ਨਿਕਲਦਾ ਹੈ? ਵੀ ਗੁਰ ਬਿਨ ਘੋਰ ਅੰਧਾਰ। ਅੰਧਾਰ ਵਿੱਚ ਕੀ ਹੁੰਦਾ ਹੈ? ਹਨੇਰਾ। ਹਨੇਰੇ ਵਿੱਚ ਕੀ ਹੁੰਦਾ ਹੈ? ਠੋਕਰਾਂ।
ਜੀਵ ਅਗਿਆਨਤਾ ਦੇ ਹਨੇਰੇ ਵਿੱਚ ਸਾਰਾ ਜੀਵਨ ਹੀ ਠੋਕਰਾਂ ਖਾਂਦਾ ਰਹਿੰਦਾ ਹੈ। ਤੇ ਪਾਤਸ਼ਾਹ ਨੇ ਸਾਨੂੰ ਇੱਕ ਨਿਰਮਲ ਪੰਥ ਦਿੱਤਾ। ਪੰਥ ਤੋਂ ਭਾਵ ਹੁੰਦਾ ਪਿਆਰੋ ਰਸਤਾ। ਉਹ ਰਸਤਾ ਇੰਨਾ ਕੁ ਸਾਫ਼ ਆ, ਉਹਦੇ ਵਿੱਚ ਕੋਈ ਵੀ ਠੋਕਰ ਨਹੀਂ, ਬਿਲਕੁਲ ਸਾਫ਼ ਸਿੱਧਾ ਰਸਤਾ। ਪੰਜਾਬੀ ਵਿੱਚ ਉਹਨੂੰ ਗਾਡੀ ਰਾਹ ਕਹਿੰਦੇ ਆ। ਗਾਡੀ ਰਾਹ ਕਿਹਨੂੰ ਕਹਿੰਦੇ ਆ? ਗਾਡੀ ਹੁੰਦਾ ਪਿਆਰੋ ਜਿੱਥੇ ਕਈ ਵਾਰ ਗੱਡਾ ਲੰਘ ਗਿਆ ਹੋਵੇ, ਪਹਿਲੀ ਵਾਰ ਗੱਡਾ ਲੰਘਣਾ ਹੋਵੇ ਨਾ, ਤੇ ਬਲਦਾਂ ਦਾ ਬਹੁਤ ਜ਼ੋਰ ਲੱਗਦਾ ਹੈ। ਹੋ ਸਕਦਾ ਥੱਕ ਕੇ ਰਾਹ ਰਸਤੇ ਵਿੱਚ ਖਲੋ ਜਾਣ। ਪਹਿਲਾਂ ਗੱਡੇ ਤੁਸੀਂ ਦੇਖੇ ਹੋਣਗੇ, ਵਿਚਾਰੇ ਪੁਰਾਣੇ ਬਜ਼ੁਰਗ ਤੇ ਜਾਣਦੇ ਗੱਡੇ ਬਾਰੇ। ਇੱਕ ਲੱਕੜੀ ਦਾ ਬਣਾਇਆ ਹੁੰਦਾ ਗੱਡਾ, ਉਹ ਬਲਦਾਂ ਨਾਲ ਖਿੱਚ ਕੇ ਭਾਰ ਲੱਦ ਕੇ ਜਿੱਥੇ ਲਿਜਾਣਾ ਲੈ ਕੇ ਜਾਂਦੇ। ਅੱਜ ਖੈਰ ਉਹ ਗੱਡਾ ਕਿਤੇ ਕਿਤੇ ਹੈ। ਕੁਝ ਇਲਾਕਿਆਂ 'ਚ ਵੀ ਹੈ, ਜਿੱਦਾਂ ਝਾੜਖੰਡ ਹੈ ਨਾ, ਉੱਧਰ ਅੱਜ ਵੀ ਗੱਡੇ ਹੈਗੇ ਆ ਪੁਰਾਣੇ ਸਮੇਂ ਦੇ। ਆਪਣੇ ਤੇ ਇੱਥੇ ਨਹੀਂ ਮਿਲਦੇ ਦੇਖਣ ਨੂੰ, ਪਰ ਬਜ਼ੁਰਗਾਂ ਨੂੰ ਤਾਂ ਪਤਾ ਹੀ ਹੈ ਨਾ ਵੀ ਗੱਡੇ ਕਿਹੋ ਜਿਹੇ ਹੁੰਦੇ ਸੀ। ਤੇ ਗੱਡੇ ਦੇ ਉੱਤੇ ਭਾਰ ਲੱਦਿਆ ਹੋਵੇ, ਬਲਦਾਂ ਨੂੰ ਖਿੱਚਣਾ ਹੋਵੇ, ਨਵਾਂ ਰਸਤਾ ਹੋਵੇ, ਤੇ ਬਲਦਾਂ ਦੇ ਵਾਸਤੇ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ, ਕਿਉਂਕਿ ਨਵੀਂ ਲੀਹ ਪਾਉਣੀ ਆ। ਹੁਣ ਗੱਡੇ ਦੇ ਪਹੀਏ ਨੇ ਖੁੱਭਣਾ ਥੱਲੇ, ਭਾਰ ਉਹਨਾਂ ਉੱਪਰ, ਕਿਸੇ ਚੀਜ਼ ਨੂੰ ਪਾੜ ਕੇ ਅੱਗੇ ਲੰਘਣਾ। ਕਈ ਵਾਰ ਤੁਸੀਂ ਦੇਖਿਆ ਹੋਊਗਾ, ਬਹੁਤ ਤੇਜ਼ ਹਨੇਰੀ ਆਉਂਦੀ ਹੋਵੇ ਨਾ, ਬਹੁਤ ਤੇਜ਼ ਹਨੇਰੀ ਆਉਂਦੀ ਹੋਵੇ, ਤੇ ਉਹ ਜਿੱਧਰੋਂ ਆਉਂਦੀ ਹੋਵੇ ਉੱਧਰ ਨੂੰ ਬੰਦੇ ਨੇ ਜਾਣਾ ਹੋਵੇ, ਤੇ ਕਈ ਵਾਰ ਨਾ ਹਨੇਰੀ ਦਾ ਇੰਨਾ ਜ਼ੋਰ ਹੁੰਦਾ ਕਿ ਬੰਦੇ ਨੂੰ ਰੋਕਣਾ ਤੇ ਛੱਡ ਕੇ ਪਿੱਛੇ ਨੂੰ ਲੈ ਆਉਂਦੀ ਹੈ।
ਅੱਗੇ ਜਾਣ ਦੀ ਬਜਾਏ। ਇਹ ਹਾਲ ਹੁੰਦਾ ਸੀ ਪੁਰਾਣੇ ਗੱਡਿਆਂ ਦਾ ਤੇ ਬਲਦਾਂ ਦਾ। ਤੇ ਜਿੱਥੋਂ ਦੀ ਇੱਕ ਵਾਰੀ ਲੀਹ ਪੈ ਜਾਵੇ, ਕਈ ਵਾਰ ਗੱਡੇ ਲੰਘ ਜਾਣ, ਤੇ ਫਿਰ ਭਾਵੇਂ ਮਾੜੇ ਬਲਦ ਵੀ ਹੋਣ, ਉਹ ਵੀ ਆਰਾਮ ਨਾਲ ਲੈ ਜਾਂਦੇ ਸੀਗੇ, ਉਹਨਾਂ ਦਾ ਜ਼ੋਰ ਨਹੀਂ ਸੀ ਲੱਗਦਾ। ਇਹਨੂੰ ਕਹਿੰਦੇ ਗਾਡੀ ਰਾਹ। ਹੁਣ ਜਿਹੜਾ ਰਸਤਾ ਸਾਨੂੰ, ਗਾਡੀ ਰਸਤਾ ਜਿਹੜਾ ਸਾਨੂੰ ਦੇ ਦਿੱਤਾ ਧੰਨ ਗੁਰੂ ਨਾਨਕ ਸਾਹਿਬ ਨੇ, ਉੱਤੇ ਉਦੋਂ ਚੱਲਣਾ ਬੜਾ ਮੁਸ਼ਕਲ ਸੀਗਾ, ਉਦੋਂ ਚੱਲਣਾ ਬਹੁਤ ਮੁਸ਼ਕਲ ਸੀਗਾ, ਕਿਉਂਕਿ ਜ਼ਿੰਦਗੀ ਦੇ ਸਾਰੇ ਰੀਤੀ ਰਿਵਾਜਾਂ ਨੂੰ ਬਦਲਣਾ, ਸੰਸਕਾਰਾਂ ਨੂੰ ਬਦਲਣਾ ਬੜਾ ਔਖਾ ਸੀਗਾ। ਕਈਆਂ ਕੋਲ ਤਾਂ ਅੱਜ ਤੱਕ ਵੀ ਨਹੀਂ ਬਦਲੇ ਗਏ, ਸਾਡੇ ਵਰਗਿਆਂ ਕੋਲ ਅੱਜ ਤੱਕ ਵੀ ਨਹੀਂ ਬਦਲੇ ਗਏ। ਅਜੇ ਵੀ ਅਸੀਂ ਉਸੇ ਹੀ ਪਹਿਲੀ ਲੀਹ ਵਿੱਚ ਹੀ ਹਾਂ, ਗਾਡੀ ਰਸਤੇ ਨਹੀਂ ਚੜ੍ਹ ਸਕੇ। ਅਜੇ ਵੀ ਪੁਰਾਣੇ ਸੰਸਕਾਰ ਉਹ ਸਾਡੇ ਵਿੱਚ ਮੌਜੂਦ ਆ। ਪੁੱਛਿਆ ਜਾਂਦਾ ਹੈ ਵੀ ਅੱਜ ਨਵਾਂ ਯੁੱਗ ਆ ਗਿਆ, ਦਿਮਾਗ ਬਹੁਤ ਹੋ ਗਿਆ ਇਨਸਾਨ ਦਾ, ਪਰ ਹੁਣ ਇਹ ਛੱਡ ਦਈਏ ਪਿਛਲੀਆਂ ਰੀਤਾਂ ਆਪਾਂ? ਨਾ, ਨਾ, ਇਹ ਨਹੀਂ ਛੱਡਣੀਆਂ। ਇਹ ਕਿਉਂ? ਇਹ ਤਾਂ ਸਾਡੇ ਪੁਰਾਣੇ ਬਜ਼ੁਰਗਾਂ ਦੀ ਰੀਤ ਆ, ਇਹ ਤਾਂ ਸਾਡੇ ਪੁਰਾਣੇ ਬਜ਼ੁਰਗਾਂ ਦੀ ਰੀਤ ਆ, ਇਹ ਨਹੀਂ ਛੱਡਣੀ। ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਵਾਂ। ਅੱਜ ਤੁਸੀਂ ਅਰਦਾਸ ਕਰਦੇ ਨਾ, ਅਸੀਂ ਅਰਦਾਸ ਸਤਿਗੁਰਾਂ ਦੇ ਚਰਨਾਂ ਵਿੱਚ, ਤੇ ਕੜਾਹ ਪ੍ਰਸ਼ਾਦ ਦੀ ਦੇਗ ਹੋਵੇ, ਇੱਕ ਬੰਦਾ ਕਿਰਪਾਨ ਲੈ ਕੇ ਖੜ੍ਹ ਜਾਂਦਾ ਹੈ। ਵਿਚਾਰ ਕਰਦਿਆਂ ਕਰਦਿਆਂ ਪਤਾ ਲੱਗਾ ਵੀ ਇਹ ਤਰੀਕਾ ਜਿਹੜਾ ਨਾ ਗਲਤ ਹੈ। ਉਹ ਵਿਚਾਰ ਸੰਸਾਰ ਵਿੱਚ ਪ੍ਰਗਟ ਹੋ ਗਈ। ਇੱਕ ਨੂੰ ਦੱਸਿਆ, ਦੋ ਨੂੰ ਦੱਸਿਆ, 10 ਨੂੰ ਪਤਾ ਲੱਗਾ, 1000 ਨੂੰ ਪਤਾ ਲੱਗਾ। ਲੱਗਦਾ ਲੱਗਦਾ ਪਤਾ ਸ਼੍ਰੋਮਣੀ ਕਮੇਟੀ ਤੱਕ ਇਹ ਗੱਲ ਪਹੁੰਚੀ। ਸ਼੍ਰੋਮਣੀ ਕਮੇਟੀ ਨੇ ਮੰਨ ਲਿਆ ਵੀ ਗੱਲ ਸਹੀ ਹੈ, ਸਾਨੂੰ ਇਸ ਤਰੀਕੇ ਨਾਲ ਭੋਗ ਲਵਾਉਣਾ ਚਾਹੀਦਾ।
ਇੱਕ ਸਾਡੇ ਬੜੇ ਪੁਰਾਣੇ ਤੇ ਸਿਆਣੇ ਸੰਸਾਰ ਘੁਮਾਉਣ ਵਾਲੇ ਬਜ਼ੁਰਗ ਸੀਗੇ ਜਥੇਬੰਦੀ ਦੇ। ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਗੱਲ ਤਾਂ ਸਹੀ ਆ, ਪਰ ਆਪਣੀ ਪੁਰਾਣੀ ਰੀਤ ਆ। ਦੇਖੋ, ਇੱਕ ਧਾਰਮਿਕ ਬੰਦਾ, ਸੁਲਝਿਆ ਹੋਇਆ ਬੰਦਾ ਇਹ ਗੱਲ ਅਜੇ ਵੀ ਫਸਿਆ ਬਈ ਇਹ ਸਾਡੀ ਪੁਰਾਣੀ ਰੀਤ ਆ। ਗੱਲ ਸਹੀ ਆ, ਨਹੀਂ ਲਵਾਉਣਾ ਚਾਹੀਦਾ, ਏਦਾਂ ਲਵਾਉਣਾ ਚਾਹੀਦਾ ਹੈ, ਪਰ ਇਹ ਸਾਡੀ ਪੁਰਾਣੀ ਰੀਤ ਆ। ਅਜੇ ਵੀ ਅਸੀਂ ਬਹੁਤ ਅਗਿਆਨਤਾ ਦੇ ਹਨੇਰੇ ਵਿੱਚ ਠੋਕਰਾਂ ਖਾ ਰਹੇ ਹਾਂ। ਇਸ ਵਾਸਤੇ ਗੁਰੂ ਦੀ ਪਿਆਰ ਸਾਨੂੰ ਲੋੜ ਹੈ, ਉਹ ਗੁਰੂ ਸਾਨੂੰ ਚਾਹੀਦਾ ਧੰਨ ਗੁਰੂ ਨਾਨਕ ਵਰਗਾ।